ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਜੀ।
ਆਸਟ੍ਰੇਲੀਆ ਤੋਂ ਸਪੈਸ਼ਲ ਆਏ ਹੋ, ਖਾਸ ਤੌਰ ਤੇ ਆਏ ਜੀ?
ਆਏ 11 ਤਰੀਕ।
ਠੀਕ ਹੈ, ਸਵੇਰ ਦੇ ਨਾਲ ਹੀ ਹੋ ਜੀ?
ਨਾਲ ਹੀ, ਉਹਦੇ ਨਾਲ ਹੀ ਹੈ ਜੀ।
ਸੰਗਤਾਂ ਦਾ ਉਤਸ਼ਾਹ ਤੇ ਇੰਨਾ ਵੱਡਾ ਇਕੱਠ ਕਿ ਸੰਗਤਾਂ ਆਪਣੇ ਕੋਠਿਆਂ ਤੇ ਚੜ੍ਹ ਕੇ, ਘਰਾਂ ਦੇ ਵਿੱਚ ਗਲੀਆਂ, ਅੱਤ ਦੀ ਗਰਮੀ ਆ ਤੇ ਘਰਾਂ ਤੋਂ ਬਾਹਰ ਆ ਕੇ ਸੰਗਤਾਂ ਸਵਾਗਤ ਕਰ ਰਹੀਆਂ ਵਾ।
ਇਹ ਭਾਈ ਸਾਹਿਬ ਨੂੰ ਬਾਹਰ ਕੱਢੀਏ ਜੀ।
ਠੀਕ ਹੈ।
ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਹੀ ਦੁਬਾਰਾ ਕਰਨੀ ਆ।
ਠੀਕ ਹੈ।
ਨਸ਼ੇ ਦਾ ਖਾਤਮਾ, ਆਪਾਂ ਮੇਨ ਆਪਣਾ ਕੰਮ ਵੀ ਨਸ਼ੇ ਦਾ ਜੀ ਬਹੁਤ ਜ਼ਿਆਦਾ।
ਨੌਜਵਾਨ ਭਾਈ ਸਾਹਿਬ ਨੂੰ ਇੰਨਾ ਪ੍ਰੇਮ ਕਰਦੇ, ਮੈਂ ਦੱਸ ਨਹੀਂ ਸਕਦਾ ਜੀ। ਆਪਣੇ ਮਾਂ ਪਿਓ ਦਾ ਵੀ ਨਹੀਂ ਕਰਦੇ ਜੀ, ਜਿੰਨਾ ਭਾਈ ਸਾਹਿਬ ਦਾ ਪ੍ਰੇਮ ਕਰਦੇ ਜੀ।
ਉਹ ਬਹੁਤ ਪਿੱਛੇ ਨੇ, ਉਹਨਾਂ ਨੂੰ ਰਾਤ ਨੂੰ ਨੀਂਦਰ ਨਹੀਂ ਗੀ ਆਉਣੀ ਅੱਜ। ਉਹਨਾਂ ਦੀ ਅੱਜ ਉਹਨਾਂ ਨੂੰ ਪਤਾ ਲੱਗ ਚੁੱਕਾ ਵੀ ਭਾਈ ਸਾਹਿਬ ਦੇ ਨਾਲ ਜਿਹੜੀ ਸਮੁੱਚੀ ਸੰਗਤ ਉਹ ਖੜ੍ਹ ਗਈ ਆ। ਘਰਾਂ ਦੇ ਵਿੱਚੋਂ ਬੀਬੀਆਂ, ਨੌਜਵਾਨ, ਗੱਭਰੂ ਉੱਠ ਕੇ ਜਿਹੜੇ ਸੜਕਾਂ ਤੇ ਆ ਗਏ ਆ ਭਾਈ ਸਾਹਿਬ ਦੀ ਮਦਦ ਕਰਨ ਤੇ।
ਡਿਸਪਲਿਨ 'ਚ ਰਹਿ ਕੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਭਾਈਚਾਰੇ 'ਚ ਇੱਕਦਮ ਸੁੱਖ ਸ਼ਾਂਤੀ ਨਾਲ ਇਸ ਜਿਹੜਾ 1 ਜੂਨ ਨੂੰ ਵੀ ਜਾਂ ਉਦੋਂ ਬਾਅਦ ਦਾ ਸਮਾਂ ਵੀ ਆਪਾਂ ਇਹ ਮਿਲ ਜੁਲ ਕੇ ਰਹੀਏ।
ਤੇ ਰੋਡ ਸ਼ੋਅ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ ਜੀ, ਬਹੁਤ ਵਧੀਆ ਰੋਡ ਸ਼ੋਅ, ਬਹੁਤ ਧੰਨਵਾਦ ਸੰਗਤ ਦਾ ਜੀ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਜੀ।
ਆਸਟ੍ਰੇਲੀਆ ਤੋਂ ਸਪੈਸ਼ਲ ਆਏ ਹੋ, ਖਾਸ ਤੌਰ ਤੇ ਆਏ ਜੀ?
ਆਏ 11 ਤਰੀਕ।
ਠੀਕ ਹੈ, ਸਵੇਰ ਦੇ ਨਾਲ ਹੀ ਹੋ ਜੀ?
ਨਾਲ ਹੀ, ਉਹਦੇ ਨਾਲ ਹੀ ਹੈ ਜੀ।
ਜਿੱਤ ਹੋ ਚੁੱਕੀ, ਜਿੱਤ ਪੱਕੀ ਹੈ ਜੀ?
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਗਰਮੀ ਦੇ ਬਾਵਜੂਦ।
ਵੈਸੇ ਇੱਧਰ ਪਿੰਡ ਕਿਹੜਾ ਤੁਹਾਡਾ ਜੀ?
ਹਾਂਜੀ।
ਪਿੰਡ ਕਿਹੜਾ ਤੁਹਾਡਾ ਵੈਸੇ?
ਤੇ ਪਿੰਡ ਤਾਂ ਮੇਰਾ ਮੋਗੇ 'ਚ ਪੈਂਦਾ ਜੀ।
ਮੋਗੇ 'ਚ ਪੈਂਦਾ ਜੀ, ਠੀਕ ਹੈ।
ਹਾਂਜੀ।
ਭਾਈ ਸਾਹਿਬ ਦੇ ਪ੍ਰਚਾਰ ਵਾਸਤੇ ਤੁਸੀਂ ਆਏ ਹੋ।
ਹਾਂਜੀ, ਹਾਂਜੀ, ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਵਧੀਆ, ਨੌਜਵਾਨ ਮਹਾਰਾਜ ਦੀ ਕਿਰਪਾ ਨਾਲ ਬਹੁਤ ਮਦਦ ਕਰ ਰਹੇ ਆ ਜੀ।
ਹਾਂ, ਠੀਕ ਹੈ ਬਾਈ ਜੀ।
ਨਸ਼ੇ ਛੱਡਣਗੇ, ਅੰਮ੍ਰਿਤ ਛਕਣ। ਬਣਨ ਹੈ ਜੀ।
ਠੀਕ ਹੈ ਬਾਈ।
ਭਾਈ ਸਾਹਿਬ ਦੀ ਸੋਚ ਨਾਲ ਚੱਲਣ।
ਠੀਕ ਹੈ ਬਾਈ ਜੀ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਕਾਫਲੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਾਰੇ ਕਹਿਣੇ ਤੋਂ ਬਾਹਰ ਵਾ ਸ਼ਬਦ, ਇੰਨਾ ਕੁ ਜ਼ਿਆਦਾ ਸੰਗਤਾਂ ਦਾ ਉਤਸ਼ਾਹ ਤੇ ਇੰਨਾ ਵੱਡਾ ਇਕੱਠ ਕਿ ਸੰਗਤਾਂ ਆਪਣੇ ਕੋਠਿਆਂ ਤੇ ਚੜ੍ਹ ਕੇ, ਘਰਾਂ ਦੇ ਵਿੱਚ ਗਲੀਆਂ, ਅੱਤ ਦੀ ਗਰਮੀ ਆ ਤੇ ਘਰਾਂ ਤੋਂ ਬਾਹਰ ਆ ਕੇ ਸੰਗਤਾਂ ਸਵਾਗਤ ਕਰ ਰਹੀਆਂ ਵਾ। ਤੇ ਜਿਹੜਾ ਕਾਫਲਾ ਵਾ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਨੌਜਵਾਨ ਆ ਤੇ ਘੱਟੋ ਘੱਟ 10-10, 15-15 ਕਿਲੋਮੀਟਰ ਤੱਕ ਲੰਬਾ ਦਾ ਉਹ ਕਾਫਲਾ ਹੋ ਰਿਹਾ ਵਾ। ਤੇ ਜਿਹੜਾ ਕਾਫਲਾ ਜਿਹੜਾ ਸੀ ਇਸ ਵੇਲੇ ਦਾ ਟਾਈਮ ਮੇਰੇ ਖਿਆਲ ਤੋਂ 7 ਵਜਣ ਵਾਲੇ ਆ, ਤੇ ਜਿਹੜਾ ਟਾਈਮ ਸੀਗਾ ਉਹ 5 ਵਜੇ ਮੁੱਖ ਦੀ ਸਮਾਪਤੀ ਸੀਗੀ। ਸਿਰਫ ਕਾਫਲਾ ਵੱਡਾ ਹੋਣ ਕਰਕੇ ਹੀ ਇਹ ਟਾਈਮ ਜਿਹੜਾ ਉਹ ਲੇਟ ਹੋ ਰਿਹਾ ਵਾ। ਇੰਨਾ ਵੱਡਾ ਸੰਗਤਾਂ ਦਾ ਉਤਸ਼ਾਹ ਵਾ ਕਿ ਜਿਹੜਾ ਕਹਿਣੇ ਤੋਂ ਵੀ ਬਾਹਰ ਵਾ। ਇਸ ਵਾਸਤੇ ਇਹ ਬੇਨਤੀ ਹੈ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ।
ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਜੋਗੇ ਵਾਲਾ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਕਾਫਲੇ ਬਾਰੇ?
ਬਹੁਤ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਹੋ ਗਈ ਜੀ।
ਠੀਕ ਹੈ ਜੀ। ਤੇ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ? ਅੱਜ ਬਹੁਤ ਵੱਡੇ ਪੱਧਰ ਜਿਹੜੇ ਰੋਡ ਸ਼ੋਅ ਦੇ ਵਿੱਚ ਨੌਜਵਾਨ ਦਾਖਲ ਹੋਏ ਆ।
ਮੈਸੇਜ ਇਹੀ ਆ ਵੀ ਵੱਧ ਤੋਂ ਵੱਧ ਵੋਟਾਂ ਪਾਈਏ, ਭਾਈ ਸਾਹਿਬ ਨੂੰ ਬਾਹਰ ਕੱਢੀਏ ਜੀ।
ਠੀਕ ਹੈ।
ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਹੀ ਦੁਬਾਰਾ ਕਰਨੀ ਆ।
ਠੀਕ ਹੈ।
ਨਸ਼ੇ ਦਾ ਖਾਤਮਾ, ਆਪਾਂ ਮੇਨ ਆਪਣਾ ਕੰਮ ਵੀ ਨਸ਼ੇ ਦਾ ਜੀ ਬਹੁਤ ਜ਼ਿਆਦਾ ਵੱਧ ਗਿਆ।
ਠੀਕ ਹੈ।
ਇਹਨਾਂ ਸਰਕਾਰਾਂ ਤੋਂ ਆਪਾਂ ਨੂੰ ਉਮੀਦ ਵੀ ਕੋਈ ਨਹੀਂ ਗੀ।
ਠੀਕ ਹੈ।
ਤੇ ਭਾਈ ਸਾਹਿਬ ਤੋਂ ਇਕੱਲੇ ਤੋਂ ਉਮੀਦ ਆ ਤੇ ਉਹੀ ਇਹ ਕੰਮ ਕਰ ਸਕਦੇ ਆ।
ਠੀਕ ਹੈ ਬਾਈ, ਧੰਨਵਾਦ।
ਜੀ, ਜਿੰਨੀ ਮਤਲਬ ਸਲੋਅ ਕਰੀਏ ਓਨੀ ਥੋੜ੍ਹੀ ਹੈ ਜੀ। ਮੇਰਾ ਖਿਆਲ ਖਾਸ ਖਾਸ ਹੀ ਥੋੜ੍ਹੇ ਰਹਿ ਗਏ, ਬਾਕੀ ਤੇ ਤਕਰੀਬਨ ਨਿਕਲ ਹੀ ਗਏ ਆ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਭਾਈ ਸਾਹਿਬ ਨੂੰ ਇੰਨਾ ਪ੍ਰੇਮ ਕਰਦੇ, ਮੈਂ ਦੱਸ ਨਹੀਂ ਸਕਦਾ ਜੀ। ਆਪਣੇ ਮਾਂ ਪਿਓ ਦਾ ਵੀ ਨਹੀਂ ਕਰਦੇ ਜੀ, ਜਿੰਨਾ ਭਾਈ ਸਦਾ ਪ੍ਰੇਮ ਕਰਦੇ ਜੀ।
ਭਾਈ ਸਾਹਿਬ ਜੀ, ਅੱਜ ਦਾ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਵਾਸਤੇ ਜੀ ਅਸੀਂ ਪਹਿਲਾਂ ਤੇ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ ਤੇ ਬਾਕੀ ਸੰਗਤਾਂ ਦਾ ਸਹਿਯੋਗ ਹੈ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ ਜੀਰੇ ਦੀਆਂ ਸੰਗਤਾਂ ਦਾ, ਬਾਕੀ ਖਡੂਰ ਸਾਹਿਬ ਟੋਟਲ ਹਲਕੇ ਦੀਆਂ ਸੰਗਤਾਂ ਦਾ ਕਿ ਜਿਹੜਾ ਇਹਨਾਂ ਪਿਆਰ, ਸਤਿਕਾਰ, ਮਾਣ ਤੇ ਇਹਨਾਂ ਸਾਰਾ ਕੁਝ ਪ੍ਰਬੰਧ ਵੀ ਉਹ ਖੁਦ ਕਰ ਰਹੇ, ਸਭ ਕੁਝ ਕਰ ਰਹੇ ਆ। ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਹਿਯੋਗ ਦੇ ਰਹੇ ਆ, ਜਾਤ ਪਾਤ ਤੋਂ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਹਿਯੋਗ ਦੇ ਰਹੇ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ।
ਅੱਜ ਐਲਾਨ ਹੋ ਗਿਆ ਜੀ, ਮੈਨੂੰ ਲੱਗਦਾ ਜੀ ਨੌਜਵਾਨਾਂ 'ਚ ਬਹੁਤ ਉਤਸ਼ਾਹ ਸੀਗਾ, ਸਵੇਰ ਤੋਂ ਅਸੀਂ ਦੇਖ ਰਹੇ ਹਾਂ ਜੀ।
ਹਾਂਜੀ, ਨੌਜਵਾਨਾਂ ਦੇ ਤੇ ਜਦੋਂ ਤੋਂ ਐਲਾਨ ਹੋਇਆ ਉਦੋਂ ਤੋਂ ਹੀ ਬਹੁਤ ਵੱਡਾ ਉਤਸ਼ਾਹ, ਲੇਕਿਨ ਦਿਨੋਂ ਦਿਨ ਵੱਧਦਾ ਜਾ ਰਿਹਾ ਜੀ। ਜੀ, ਇਸ ਕਰਕੇ ਨੌਜਵਾਨਾਂ ਨੂੰ ਸਾਡੀ ਇਹ ਵੀ ਅਪੀਲ ਆ ਕਿ ਆਪਾਂ ਸਾਰੇ ਡਿਸਪਲਿਨ 'ਚ ਰਹਿ ਕੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਭਾਈਚਾਰੇ 'ਚ ਇੱਕਦਮ ਸੁੱਖ ਸ਼ਾਂਤੀ ਨਾਲ ਇਸ ਜਿਹੜਾ 1 ਜੂਨ ਨੂੰ ਵੀ ਜਾਂ ਉਦੋਂ ਬਾਅਦ ਦਾ ਸਮਾਂ ਵੀ ਆਪਾਂ ਇਹ ਮਿਲ ਜੁਲ ਕੇ ਰਹੀਏ। ਕਿਸੇ ਨਾਲ ਵੀ ਕਿਸ ਤਰ੍ਹਾਂ ਦੀ ਤਲਖੀ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।